ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਬੁਟੀਕ ਸੂਟਾਂ ਦੀ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ।
ਤੇ ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਸਬਸਕ੍ਰਾਈਬਰ ਹੋ ਤਾਂ ਪਲੀਜ਼ ਨੋਟੀਫਿਕੇਸ਼ਨ ਨੂੰ ਔਨ ਕਰ ਲਓ, ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਕੋਲ ਜਲਦ ਤੋਂ ਜਲਦ ਪਹੁੰਚ ਸਕੇ ਤੇ ਤੁਹਾਨੂੰ ਮੇਰੀ ਵੀਡੀਓ ਦਾ ਪਤਾ ਲੱਗ ਸਕੇ। ਤੇ ਜੋ ਸੂਟ ਤੁਹਾਨੂੰ ਅੱਜ ਦਿਖਾ ਰਹੇ ਹਾਂ, ਜੋ ਵੀ ਤੁਹਾਨੂੰ ਪਸੰਦ ਆਏ ਨਾਲ ਦੀ ਨਾਲ ਆਰਡਰ ਕਰ ਦਿਆ ਕਰੋ, ਜੋ ਨੰਬਰ ਨੀਚੇ ਮੈਂਸ਼ਨ ਕੀਤਾ ਹੋਇਆ, ਕਿਉਂਕਿ ਬਾਅਦ ਵਿੱਚ ਤੁਸੀਂ ਜਦੋਂ ਕਾਲ ਕਰਦੇ ਹੋ ਤਾਂ ਉਹ ਸਟਾਕ ਜਿਹੜਾ ਹੁੰਦਾ ਆਪਣਾ ਖਤਮ ਹੋ ਗਿਆ ਹੁੰਦਾ। ਹਾਂਜੀ, ਤੇ ਆਪਾਂ ਫਿਰ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਕੈਮਰਿਕ ਸੂਟ ਦੇ ਨਾਲ। ਹਾਂਜੀ, ਆਹ ਹੈਗਾ ਆਪਣਾ first colour, all over suit ਹੈ ਇਹ ਕੈਮਰਿਕ ਦਾ, ਸਾਢੇ ਤਿੰਨ ਮੀਟਰ ਇਹਦੀ ਕੱਟ ਹੋਏਗੀ। ਦੇਖੋ, ਬਹੁਤ ਹੀ ਜ਼ਿਆਦਾ ਪਿਆਰੇ ਪ੍ਰਿੰਟ ਨੇ ਇਹਦੇ ਵਿੱਚ। ਹਾਂਜੀ, ਆਹ ਹੈਗਾ ਇਹਦਾ ਸੈਕਿੰਡ ਕਲਰ, ਇਹ ਵੀ ਕੈਮਰਿਕ ਕਾਟਨ ਦਾ ਸੂਟ ਹੈ, ਸਾਢੇ ਤਿੰਨ ਮੀਟਰ ਕੱਟ, ਵੱਡੇ ਪਨੇ ਦਾ ਸੂਟ ਹੁੰਦਾ ਇਹ। ਹਾਂਜੀ, ਆਹ ਹੈਗਾ ਇਹਦਾ ਥਰਡ ਕਲਰ। ਇਹਦੇ ਨਾਲ ਤੁਸੀਂ ਕਿਸੇ ਵੀ ਕਲਰ ਦਾ ਦੁਪੱਟਾ ਲੈ ਸਕਦੇ ਹੋ, ਇਹਦੇ ਵਿੱਚ ਬਹੁਤ ਜ਼ਿਆਦਾ ਕਲਰ ਨੇ। ਦੇਖੋ, ਤੇ ਜਿਹੜਾ ਫੈਬਰਿਕ ਹੈ ਬਹੁਤ ਹੀ ਜ਼ਿਆਦਾ ਸੌਫਟ ਰਹਿਣ ਵਾਲਾ। ਹਾਂਜੀ, ਆਹ ਹੈਗਾ ਇਸਦਾ ਨੈਕਸਟ ਕਲਰ। ਹਾਂਜੀ, ਆਲ ਓਵਰ ਦੇ ਵਿੱਚ ਆਪਣੇ ਕੋਲ ਇੱਕ ਇਹ ਪਿਆਰਾ ਜਿਹਾ ਪ੍ਰਿੰਟ ਹੈ, ਦੇਖੋ। ਹਾਂਜੀ, ਨੈਕਸਟ ਆਪਣੇ ਕੋਲੇ ਬਰੀਕ ਬੂਟੀ ਵਾਲਾ ਡਿਜ਼ਾਈਨ ਹੈ। ਇਹ ਇੱਕ ਆਪਣੇ ਵਿੱਚ ਕੋਲੇ ਆਲ ਓਵਰ ਆਇਆ, ਇਹ ਵਾਲਾ ਸੂਟ ਆਲ ਓਵਰ ਹੈ। ਇਹਦੇ ਨਾਲ ਦਾ ਹੀ ਸੇਮ ਸੂਟ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ, ਉਹ ਤੁਹਾਨੂੰ ਅੱਗੇ ਦਿਖਾਵਾਂਗੇ। ਹਾਂਜੀ, ਨੈਕਸਟ ਆਪਣੇ ਕੋਲ ਆ ਪਿਆਰਾ ਜਿਹਾ ਪ੍ਰਿੰਟ ਹੈ ਬੇਬੀ ਪਿੰਕ ਕਲਰ ਦੇ ਉੱਪਰ। ਇਹਦੇ ਵਿੱਚ ਹਲਕਾ ਹਲਕਾ ਤੁਹਾਨੂੰ ਵਰਕ ਮਿਲੇਗਾ। ਇਹ ਵੀ ਆਲ ਓਵਰ ਸੂਟ ਹੈ ਕੈਮਰਿਕ ਦਾ। ਕਿਸੇ ਵੀ ਸੂਟ ਨੀਚੇ ਤੁਹਾਨੂੰ ਲਾਈਨਿੰਗ ਲਗਾਉਣ ਦੀ ਕੋਈ ਲੋੜ ਨਹੀਂ ਹੈਗੀ। ਹਾਂਜੀ, ਇਹ ਹੈਗਾ ਨੈਕਸਟ ਬਰੀਕ ਬੂਟੀ ਦੇ ਵਿੱਚ ਲਾਈਟ ਕਲਰ। ਇਹਦੇ ਵਿੱਚ ਵੀ ਤੁਸੀਂ ਕਿਸੇ ਵੀ ਕਲਰ ਦਾ ਦੁਪੱਟਾ ਲੈ ਸਕਦੇ ਹੋ।
ਨੈਕਸਟ ਆਪਣੇ ਕੋਲੇ ਇਹ ਵਾਲਾ ਪ੍ਰਿੰਟ ਹੈ, ਦੇਖੋ ਵਾਈਟ ਦੇ ਉੱਪਰ, ਕੈਮਰਿਕ, ਸਾਢੇ ਤਿੰਨ ਮੀਟਰ ਕੱਟ।
ਹਾਂਜੀ, ਇਹ ਵੀ ਕੈਮਰਿਕ, ਸਾਢੇ ਤਿੰਨ ਮੀਟਰ ਕੱਟ।
ਹਾਂਜੀ, ਇੱਕ ਆਹ ਵਾਲਾ ਕਲਰ ਹੈ। ਹਾਂਜੀ, ਇੱਕ ਆਹ ਵਾਲਾ ਕਲਰ ਹੈ, ਇਹ ਵੀ ਲਾਈਟ ਕਲਰ ਹੈ। ਇਹ ਵੀ ਆਲ ਓਵਰ ਸੂਟ ਹੈ। ਹਾਂਜੀ, ਇੱਕ ਆਹ ਵਾਲਾ ਕਲਰ ਹੈ, ਕੈਮਰਿਕ, ਵੱਡੇ ਪੰਨੇ ਦਾ ਕੱਪੜਾ, ਸਾਢੇ ਤਿੰਨ ਮੀਟਰ ਕੱਟ।
ਹਾਂਜੀ, ਨੈਕਸਟ ਆਪਣੇ ਕੋਲੇ ਆਹ ਵਾਲਾ ਕਲਰ ਹੈ ਮੈਚਿੰਗ ਦੇ ਵਿੱਚ। ਆਹ ਹੈਗੀ ਸ਼ਰਟ ਨੇਵੀ ਬਲੂ ਤੇ ਸ਼ਰਟ ਤੇ ਬਾਟਮ ਦੇਖੋ। ਹਾਂਜੀ, ਨੈਕਸਟ ਆ ਹੈਗੀ ਸ਼ਰਟ ਛੋਟੀ ਬੂਟੀ ਦੀ ਤੇ ਇਹਦੇ ਨਾਲ ਜਿਹੜੀ ਆਪਾਂ ਬਾਟਮ ਲਗਾਈ ਹੋਈ ਹੈ, ਕੈਮਰਿਕ ਦੀ ਕਾਟਨ ਦੀ ਬਾਟਮ ਆ। ਤੇ ਆ ਦੇਖੋ, ਇਸ ਤਰ੍ਹਾਂ ਇਹਦੇ ਉੱਪਰ ਡਿਜ਼ਾਈਨ ਬਣਿਆ ਹੋਇਆ। ਇਹਦਾ ਤੁਸੀਂ ਪਲਾਜ਼ੋ ਬਣਾ ਸਕਦੇ ਹੋ, ਜੇ ਸਲਵਾਰ ਬਣਾਉਣੀ ਸਲਵਾਰ ਬਣਾ ਸਕਦੇ ਹੋ। ਜੀ, ਬਹੁਤ ਹੀ ਪਿਆਰਾ ਪੀਸ ਤਿਆਰ ਕੀਤਾ ਹੋਇਆ ਵੀ। ਹਾਂਜੀ, ਜਿਹੜਾ ਤੁਹਾਨੂੰ ਸੂਟ ਦਿਖਾਇਆ ਸੀਗਾ ਆਲ ਓਵਰ, ਉਹਦੇ ਵਿੱਚ ਇਹ ਆਪਾਂ ਮੈਚਿੰਗ ਤਿਆਰ ਕੀਤੀ ਹੈ। ਇਹ ਹੈਗੀ ਸ਼ਰਟ, ਇਹ ਹੈਗੀ ਕਰੀਮ ਬਾਟਮ, ਇਹਦੇ ਵਿੱਚ ਦੇਖੋ ਪ੍ਰਿੰਟ ਹੈ, ਸੈਲਫ ਪ੍ਰਿੰਟ ਹੈ ਥੋੜਾ ਥੋੜਾ। ਇਹਦੇ ਨਾਲ ਵੀ ਤੁਸੀਂ ਪਲਾਜ਼ੋ ਵੀ ਤਿਆਰ ਕਰਵਾ ਸਕਦੇ ਹੋ, ਜਿੱਦਾਂ ਤੁਹਾਨੂੰ ਪਸੰਦ ਹੋਵੇ। ਹਾਂਜੀ, ਇਸੇ ਦੇ ਨਾਲ ਆਪਾਂ ਵੀਡੀਓ ਦਾ ਅੰਤ ਕਰਦੇ ਹਾਂ। ਜਿੰਨੇ ਵੀ ਸੂਟ ਨੇ ਸਾਰਿਆਂ ਦੀ ਰੇਂਜ ਛੇ ਸੌ ਰੁਪਏ ਹੈ, ਚਾਹੇ ਉਹ ਆਲ ਓਵਰ ਹੋਣ ਚਾਹੇ ਮੈਚਿੰਗ।